ਸ਼੍ਰੀ ਅਨੰਦਪੁਰ ਸਾਹਿਬ ਨੇੜਲੇ ਪਿੰਡ ਮੀਢਵਾ ਅੱਪਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਦੀ ਸਹੇਲੀ ਫਾਊਂਡੇਸ਼ਨ ਸਰੀ ਕੈਨੇਡਾ ਵੱਲੋਂ ਵਿਦਿਆਰਥੀਆਂ ਨੂੰ ਤਣਾਅ ਘੱਟ ਕਰਨ ਲਈ ਵਿਸ਼ੇਸ਼ ਤੌਰ ਤੇ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਫਾਊਂਡੇਸ਼ਨ ਦੇ ਗੁਰਪ੍ਰੀਤ ਸਿੰਘ ਗਰੇਵਾਲ, ਜੋਗੇਸ਼ ਸਚਦੇਵਾ, ਡਾਕਟਰ ਗੁਲਜੀਤ ਸਿੰਘ ਚੱਠਾ ਵੱਲੋਂ ਵਿਦਿਆਰਥੀਆਂ ਨੂੰ ਤਣਾਅ ਘੱਟ ਕਰਨ ਦੇ ਜ਼ਰੂਰੀ ਨੂੰ ਸਾਂਝੇ ਕੀਤੇ ਗਏ। ਇਸ ਸਮਾਗਮ ਵਿੱਚ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਇੰਦਰਪਾਲ ਸਿੰਘ, ਪਿੰਡ ਦੀ ਸਰਪੰਚ ਨਿਧੀ ਰਾਣੀ, ਬਿੱਲੂ ਰਾਣਾ, ਸਕੂਲ ਮੁੱਖ ਅਧਿਆਪਕ ਜਰਨੈਲ ਸਿੰਘ, ਕੁਲਵਿੰਦਰ ਕੌਰ, ਆਂਗਣਵਾੜੀ ਵਰਕਰ ਅੰਜਨਾ ਚੰਦੇਲ, ਪੁਸ਼ਪਾ ਰਾਣੀ ਹਾਜ਼ਰ ਸਨ। ਇਸ ਤੋਂ ਬਾਅਦ ਤਣਾਅ ਘੱਟ ਕਰਨ ਲਈ ਇੱਕ ਰੈਲੀ ਵੀ ਕੱਢੀ ਗਈ ਅਤੇ ਵਧੀਆ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਆਜੋ ਅੱਗੇ ਵਾਲੇ, ਅੱਗੇ ਆਜੋ।
ਇਹ ਇੱਧਰ ਆਓ, ਸਾਈਡ ਤੋਂ ਇੱਧਰ।
ਚਲੋ, ਚਲੋ, ਚਲੋ।
ਪ੍ਰਾਇਮਰੀ ਵਾਲੇ ਟੀਚਰ ਨਹੀਂ ਜਾਂਦੇ, ਉਹਨਾਂ ਨੂੰ ਇਸ ਚੀਜ਼ ਦਾ ਪ੍ਰਾਇਮਰੀ ਸਕੂਲਾਂ ਦਾ ਕਿੱਦਾਂ
ਇਹ ਤੁਹਾਡਾ ਜਿਹੜਾ ਪੋਸਚਰ ਹੈ, ਤੁਹਾਡੇ ਬੈਠਣ ਦਾ ਪੋਸਚਰ, ਇਹੀ ਕੰਮ ਕਰਦਾ ਹੈ ਨਾਲ। ਜਦੋਂ ਅਸੀਂ ਐਂ ਟੇਢੇ ਜਿਹੇ ਹੋ ਜਾਂਦੇ ਆਂ, ਲਿਖਣਾ ਹੈ ਨਾ, ਲਿਖਣਾ ਤੁਹਾਡਾ ਸਾਰਾ ਪੋਸਚਰ ਤੇ ਡਿਪੈਂਡ ਕਰਦਾ ਹੈ, ਬੈਠਣ ਤੇ ਡਿਪੈਂਡ ਕਰਦਾ ਹੈ। ਜੇ ਤੁਸੀਂ ਆਹ ਤੁਹਾਡਾ ਸਟੱਡੀ ਟੇਬਲ ਵੀ ਹੈ ਨਾ, ਉਹਦੇ ਤੇ ਵੀ ਜੇ ਤੁਸੀਂ ਬਿਲਕੁਲ ਸਿੱਧਾ ਬੈਠ ਕੇ ਲਿਖਦੇ ਹੋ ਤਾਂ ਉਹਦਾ ਅੰਦਾਜ਼ ਵੱਖਰਾ ਆਊਗਾ। ਜੇ ਤੁਸੀਂ ਟੇਢਾ ਬੈਠਦੇ, ਤੁਹਾਡੇ ਅੱਖਰਾਂ ਦੀ ਬਣਾਵਟ ਵਿਗੜ ਜਾਂਦੀ ਹੈ। ਸੋ ਅੱਖਰਾਂ ਦੀ ਬਣਾਵਟ
ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਹੱਸਦੇ ਹੋ ਜਾਂ ਸਮਾਈਲ ਕਰਦੇ ਹੋ ਨਾ, ਤੁਹਾਡੀ ਬਾਡੀ ਦੇ ਵਿੱਚ ਇੱਕ ਇਹੋ ਜਿਹੇ ਐਂਜ਼ਾਈਮ ਪੈਦਾ ਹੁੰਦੇ ਆ ਜਿਹੜੇ ਤੁਹਾਡੇ ਡਾਈਜੈਸ਼ਨ ਨੂੰ ਵੀ ਫਾਸਟ ਕਰਦੇ, ਜਿਹੜੇ ਤੁਹਾਡੇ ਰੈਸਪੀਰੇਟਰੀ ਸਿਸਟਮ ਨੂੰ ਵੀ ਸਟਰੋਂਗ ਕਰ ਦਿੰਦੇ, ਤੁਹਾਡਾ ਇਮਿਊਨ ਸਿਸਟਮ ਵੀ ਸਟਰੋਂਗ ਕਰ ਦਿੰਦੇ। ਜਿਹੜੇ ਬੱਚੇ ਥੋੜੇ ਖੁਸ਼ ਰਹਿੰਦੇ ਆ ਨਾ, ਉਹ ਛੇਤੀ ਬਿਮਾਰ ਵੀ ਨਹੀਂ ਹੁੰਦੇ। ਕਈ ਨਾ ਉੱਤੇ ਜਲੇ ਜਿਹੇ ਹੁੰਦੇ, ਇੱਕ ਦੂਜੇ ਨੂੰ ਦੇਖ ਕੇ ਸੜੀ ਜਾਂਦੇ ਰਹਿੰਦੇ। ਬਿਲਕੁਲ ਨਹੀਂ, ਕੋਈ ਜ਼ਰੂਰਤ ਨਹੀਂ, ਕਿਸੇ ਨੂੰ ਸੜਨ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਕੋਈ ਇਹੋ ਜਿਹਾ ਕੋਈ ਪੰਗਾ ਹੀ ਨਹੀਂ ਹੈ। ਤੁਸੀਂ
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮੀਂਢਵਾ ਅੱਪਰ 'ਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਸਹੇਲੀ ਫਾਊਂਡੇਸ਼ਨ ਸਰੀ ਕੈਨੇਡਾ ਵੱਲੋਂ, ਜਿਸ 'ਚ ਉਚੇਚੇ ਤੌਰ ਤੇ ਯੋਗੇਸ਼ ਸਚਦੇਵਾ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੁਲਜੀਤ ਸਿੰਘ ਚੱਠਾ ਹਾਜ਼ਰ ਹੋਏ। ਇਹ ਸਟ੍ਰੈਸ ਘੱਟ ਕਰਨ ਦੇ ਲਈ ਪ੍ਰੋਗਰਾਮ ਸੀ ਤੇ ਸਮਾਈਲ ਬਖੇਰਨ ਦੇ ਲਈ ਸੀ, ਕਿਉਂਕਿ ਅਜੋਕੇ ਜੀਵਨ ਦੇ ਵਿੱਚ ਸਟੂਡੈਂਟਸ ਦੇ ਵਿੱਚ ਸਟ੍ਰੈਸ ਬਹੁਤ ਵੱਧ ਰਿਹਾ। ਸਟ੍ਰੈਸ ਘੱਟ ਕਰਨ ਦੇ ਲਈ ਇਹ ਇੱਕ ਪ੍ਰੋਗਰਾਮ ਅੱਜ ਕਰਵਾਇਆ ਗਿਆ ਤੇ ਜਿਸ ਦੇ ਵਿੱਚ ਸਟਾਫ ਨੇ ਔਰ ਸਟਾਫ ਦੇ ਮੁਖੀ ਜਰਨੈਲ ਸਿੰਘ ਨਿੱਕੂਵਾਲ ਜੀ, ਕੁਲਵਿੰਦਰ ਮੈਡਮ ਤੇ ਰਾਧਿਕਾ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਧੰਨਵਾਦ।